ਜਿਹੜੇ ਬੰਦੇ ਦੀਆਂ ਦੁੱਧ ਦੰਦ ਖੀਰੀਆਂ ਵਛੇਰੀਆਂ ਏਡੀਆਂ ਏਡੀਆਂ ਹੋਣ, ਸੋਚੋ ਕਿ ਉਹਦਾ ਆਪ ਦਾ ਜਿਗਰਾ ਕਿੱਡਾ ਹੋਊਗਾ। ਜਿਸ ਭਰਾ ਦੀਆਂ ਵਛੇਰੀਆਂ ਐਵੇਂ ਦੀਆਂ ਹੋਣ, ਸੋਚੋ ਕਿ ਉਹਦੀ ਜੇਬ ਕਿੱਡੀ ਹੋਊਗੀ। ਤੇ ਸਭ ਤੋਂ ਵੱਡੀ ਗੱਲ, ਜਿਸ ਦੇ ਫਾਰਮ ਤੇ ਐਨੇ ਤੇ ਐਵੇਂ ਦੇ ਨਗੀਨੇ ਖੜੇ ਹੋਣ, ਉਸ ਤੇ ਅਕਾਲ ਪੁਰਖ ਵਾਹਿਗੁਰੂ ਦਾ ਹੱਥ ਕਿੱਡਾ ਹੋਊਗਾ, ਕਿਉਂਕਿ ਰੱਬ ਪੈਸਾ ਵੀ ਉਹਨੂੰ ਦਿੰਦਾ ਹੈ ਜਿਸ ਵਿੱਚ ਜਿਗਰਾ ਹੋਵੇ ਉਸ ਨੂੰ ਸਹੀ ਥਾਂ ਤੇ ਲਗਾਉਣ ਦਾ। ਹੁਣ ਤੱਕ ਆਪਾਂ ਇਹਨਾਂ ਭਰਾਵਾਂ ਦੀਆਂ ਦੋ ਵੀਡੀਓ ਪਾ ਚੁੱਕੇ ਹਾਂ ਘੋੜੇ ਇਹਨਾਂ ਦੇ ਦੀਆਂ ਆਪਣੇ ਪੇਜ ਤੇ, ਜਿਨ੍ਹਾਂ ਦੋਵਾਂ ਵੀਡੀਓ ਤੇ ਹੁਣ ਤੱਕ 14 ਤੋਂ 15 ਲੱਖ ਵਿਊ ਆ ਚੁੱਕਾ ਹੈ। ਬਹੁਤ ਵੱਡਾ ਹੁੰਗਾਰਾ ਦਿੱਤਾ ਤੁਸੀਂ ਘੋੜੇ ਨੂੰ, ਬਹੁਤ ਘੋੜਾ ਪਸੰਦ ਕੀਤਾ ਹੈ। ਘੋੜੇ ਦਾ ਨਾਮ ਹੈ ਜੀ ਸ਼ੇਰਰਾਜ ਤੇ ਦੇਵਰਾਜ ਰਣੀਏ ਦਾ ਬੱਚਾ ਹੈ, 4.5 ਸਾਲ ਉਮਰ ਹੈ ਤੇ 65 ਪਲੱਸ ਫੱਟੀ ਵਾਲੀ ਹਾਈਟ ਹੈ। ਪਰ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਦੀਆਂ ਸੋਹਣੀਆਂ ਸੁਨੱਖੀਆਂ ਸ਼ੋਅ ਕੁਆਲਿਟੀ ਦੀਆਂ ਵਛੇਰੀਆਂ ਵਿਖਾਉਣੀਆਂ, ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸ਼ੋਆਂ ਦੇ ਵਿੱਚ ਤੁਹਾਨੂੰ ਮਿਲਿਆ ਕਰਨਗੀਆਂ। ਇੱਕ ਆਹ ਵਛੇਰੀ ਹੈ ਨੁਕਰੀ, ਇਹ ਨੁਕਰੀ ਵਛੇਰੀ ਦਾ ਨਾਂ ਹੈ ਜੀ ਰਾਜ ਰਾਣੀ। ਮਹਾਰਾਜੇ ਘੋੜੇ ਦੀ ਇਹ ਬੱਚੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਕੋਲੇ ਹੈ ਜੀ ਜਿਹੜਾ, ਤੇ ਉਹਨਾਂ ਕੋਲ ਹੀ ਇੱਕ ਘੋੜੀ ਹੈ ਮਹਾਰਾਣੀ, ਫੇਮਸ ਘੋੜੀ ਹੈ, 64 ਪਲੱਸ ਉਹ ਘੋੜੀ ਦੀ ਹਾਈਟ ਹੈ, ਜਿਹਦੀ ਇਹ ਬੱਚੀ ਹੈ ਸੱਜਣੋ। ਤੇ ਜੇ ਉਮਰ ਦੀ ਗੱਲ ਕਰਾਂ ਤੇ ਸਿਰਫ 18 ਤੋਂ 19 ਮਹੀਨੇ ਇਹ ਕਰਮਾਂ ਵਾਲੀ ਦੀ ਉਮਰ ਆ ਤੇ ਬਹੁਤ ਚੰਗਾ ਕੱਦ ਕਾਠ ਕੀਤਾ ਹੈ ਵਛੇਰੀ ਨੇ। ਇੱਕ ਇਹਨਾਂ ਦੇ ਕੋਲ ਵਛੇਰੀ ਹੈ ਜੀ ਆਹ ਜਿਹੜੀ ਮਾਰਵਾੜੀ, ਇਹਦਾ ਨਾਂ ਭਰਾਵਾਂ ਰੱਖਿਆ ਹੈ ਮੋਨਿਕਾ, ਬਾਦਸ਼ਾਹ ਘੋੜੇ ਦੀ ਇਹ ਬੱਚੀ ਹੈ ਤੇ ਦਾਦਾ ਆ ਗਿਆ ਇਹਦਾ ਦਿਲਬਾਗ ਰਣੀਆਂ। ਤੇ ਬਹੁਤ ਹੀ ਲਾਜਵਾਬ ਵਛੇਰੀ ਹੈ, 16 ਤੋਂ 17 ਮਹੀਨੇ ਸਿਰਫ ਉਮਰ ਹੈ ਤੇ ਯੋਧਪੁਰ ਸ਼ੋਅ ਦੀ ਇਹ ਚੌਥੇ ਨੰਬਰ ਤੇ ਵਛੇਰੀ ਰਹੀ। ਹਾਲਾਂਕਿ ਉਹਦੇ ਵਿੱਚ ਵੱਡੀਆਂ ਦੋ ਦੰਦ ਵਛੇਰੀਆਂ ਜਾਂ ਉਹ ਤੋਂ ਵੱਡੀਆਂ ਘੋੜੀਆਂ ਦੇ ਨਾਲ ਇਹਦਾ ਟਾਕਰਾ ਸੀਗਾ, ਪਰ ਫਿਰ ਵੀ ਇਹ ਚੌਥਾ ਨੰਬਰ ਕੱਢਣ ਦੇ ਵਿੱਚ ਕਾਮਯਾਬ ਹੋਈ ਹੈ। ਵੀਡੀਓ ਪਾਉਣ ਦਾ ਇੱਕੋ ਇੱਕ ਮਕਸਦ ਇਹੀ ਹੈ ਸੱਜਣੋ, ਭਰਾਵਾਂ ਵੱਲੋਂ ਬੇਨਤੀ ਹੈ ਤੁਹਾਡੇ ਚਰਨਾਂ 'ਚ ਕਿ ਕਮੈਂਟਾਂ ਰਾਹੀਂ ਤੇ ਫੋਨ ਕਰਕੇ ਭਰਾਵਾਂ ਨੂੰ ਜ਼ਰੂਰ ਦੱਸਣ ਕਿ ਆਉਣ ਵਾਲੇ ਸ਼ੋਆਂ ਦੇ ਵਿੱਚ ਇਹ ਪਾਉਣੀਆਂ ਭਰਾਵਾਂ ਨੇ, ਤੁਹਾਨੂੰ ਅਕਸਰ ਸ਼ੋਆਂ ਦੇ ਵਿੱਚ ਮਿਲਣਗੀਆਂ ਤੇ ਇਹਨਾਂ ਤੇ ਕਿਹੜੀ ਮਿਹਨਤ ਕਰਨੀ ਚਾਹੀਦੀ ਹੈ ਤੇ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਇਹ ਸਾਨੂੰ ਜ਼ਰੂਰ ਮੇਰੇ ਭਰਾ ਬਾਈਆਂ ਨੂੰ ਦੱਸਿਓ। ਬਾਕੀ ਆਹ ਜਿਹੜੇ ਨਗੀਨੇ ਆ ਭਰਾਵਾਂ ਦੇ ਕੋਲ, ਇਹ ਤਾਂ ਬਾਈ ਫਾਰਮ ਦੀ ਸੁੰਦਰਤਾ ਨੂੰ ਚਾਰ ਚੰਨ ਲਾਉਂਦੇ ਹੀ ਨੇ। ਬਾਕੀ ਤੁਸੀਂ ਜਾਇਓ ਫਾਰਮ ਤੇ, ਬਾਈ ਹੁਣਾਂ ਦਾ ਨੰਬਰ ਮੈਂ ਵੀਡੀਓ 'ਚ ਦਿੱਤਾ ਹੈ, ਬਾਈ ਹੁਣੀ ਤੁਹਾਨੂੰ ਲੋਕੇਸ਼ਨ ਵੀ ਪਾ ਦੇਣਗੇ ਤੇ ਇੱਕ ਵਾਰ ਗੇੜਾ ਜ਼ਰੂਰ ਮਾਰ ਕੇ ਆਇਓ। ਮੋਹਾਲੀ ਏਅਰਪੋਰਟ ਤੋਂ 1 ਕਿਲੋਮੀਟਰ ਪਿੱਛੇ ਵੀਰ ਹੋਣਾਂ ਦਾ ਵਾਰਿਸ ਸਟੱਡ ਫਾਰਮ ਹੈ ਜੀ, ਸੋ ਜ਼ਰੂਰ ਮੇਰੇ ਭਰਾ ਜਾ ਕੇ ਆਇਓ। ਬਾਕੀ ਵੀਰ ਹੋਣਾਂ ਤੋਂ ਆ ਬਹੁਤ ਹੀ ਚੰਗੇ ਅਮਰੀਕਨ ਅਮੈਚਰ ਪੋਨੀ ਘੋੜੇ ਵੀ ਨੇ, ਦੁਨੀਆ ਦੇ ਸਭ ਤੋਂ ਛੋਟੇ ਘੋੜੇ, ਤੁਹਾਨੂੰ ਪਹਿਲਾਂ ਵੀ ਅਸੀਂ ਵਿਖਾ ਚੁੱਕੇ ਹਾਂ। ਸੋ ਇੱਕ ਵਾਰੀ ਮੈਂ ਸੋਚਿਆ ਕਿ ਦਰਸ਼ਨ ਫੇਰ ਤੁਹਾਨੂੰ ਕਰਵਾ ਦਾਂ। ਇੱਕ ਉਹ ਵੀਰ ਹੋਣਾਂ ਦੇ ਕੋਲ ਆ ਨਵਾਂ ਮਹਿਮਾਨ ਆਇਆ, ਇਹ ਬਹੁਤ ਹੀ ਚੰਗੀ ਵਛੇਰੀ ਹੈ, ਬਹੁਤ ਹੀ ਜ਼ਿਆਦਾ ਚੰਗੀ ਮਾਰਕਿੰਗ ਤੇ ਸੋਹਣੀ ਸੁਨੱਖੀ ਦਿਲਬਾਗ ਰਣੀਏ ਦੀ ਵਛੇਰੀ ਹੈ। ਉਮਰ ਸਿਰਫ 1 ਮਹੀਨਾ ਹੈ। ਬਾਕੀ ਸਾਰੀ ਡਿਟੇਲ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ। ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ ਚੋਂ ਕੁਝ ਵੀਰਾਂ ਦੇ ਨਾਮ ਨੇ ਜੀ: ਅਮਰਤ ਗਿੱਲ, ਮਮਤਾ ਰਾਣੀ, ਟੀਕਾ ਸਿੰਘ, ਵਿੱਕੀ ਖੋਖਰ, ਕ੍ਰਿਸ਼ਨ ਲਾਲ, ਅਲੀ ਸਾਹਿਬ, ਗੁਰਦੀਪ ਸਿੰਘ, ਸਿਮਰਨਜੀਤ ਸਿੰਘ, ਮਨਜਿੰਦਰ ਸਿੰਘ, ਬਲਜਿੰਦਰ ਸਿੰਘ, ਗੁਰਸ਼ਰਨ ਚੌਹਾਨ, ਨਵਜੀਤ ਸਿੰਘ, ਕਰਨ ਗਿੱਲ, ਗੁਰਜੰਟ ਸਿੰਘ, ਰੁਕਮਨ ਬਰਾੜ, ਗੁਰਸੇਵਕ ਲਾਂਬਾ, ਮਾਨ ਸਾਹਿਬ, ਖੁਸ਼ਪ੍ਰੀਤ ਬਰਾੜ, ਪ੍ਰੇਮ ਯਾਦਵ, ਗੋਲਡੀ ਬਰਾੜ, ਰਵੀ ਸਿੰਘ। ਆਜੋ ਕਰਦੇ ਹਾਂ ਗੱਲਬਾਤ, ਕਰਿਓ ਭਰਾਵਾਂ ਦੀ ਦੱਬ ਕੇ ਸਪੋਰਟ, ਵੀਡੀਓ ਸ਼ੇਅਰ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਤੋਂ ਫੇਰ Aam ton khaas channel ਦੀ ਨਵੀਂ ਵੀਡੀਓ ਦੇ ਵਿੱਚ। ਮੈਂ sukhsandhu ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਫੇਸਬੁੱਕ ਰਾਹੀਂ ਦੇਖ ਰਹੇ, ਉਹਨਾਂ ਭਰਾਵਾਂ ਨੂੰ ਵੀ ਜੀ ਆਇਆਂ ਆਖਦੇ ਹਾਂ ਤੇ ਸਵਾਗਤ ਕਰਦੇ ਹਾਂ। ਸੱਜਣੋ, ਪਿਛਲੀ ਵੀਡੀਓ ਦੇ ਵਿੱਚ ਭਰਾ ਦਾ ਇੱਕ ਬੜਾ ਟੌਪ ਦਾ ਸਟਾਲੀਅਨ ਤੁਹਾਨੂੰ ਵਿਖਾਇਆ ਸੀ, ਸ਼ੇਰਾਜ, ਦੇਵਰਾਜ ਰਣੀਏ ਦਾ ਡਾਇਰੈਕਟ ਪੋਤਾ। ਫੇਰ ਚੱਲ ਪਏ ਦੋ ਚਾਰ ਪੋਜ ਮੈਂ ਵਿੱਚ ਇਸ ਵੀਡੀਓ ਦੇ ਵਿੱਚ ਵੀ ਲਾਦਾ। ਤੇ ਬਾ ਕਮਾਲ ਘੋੜਾ ਹੈ, ਬਾ ਕਮਾਲ ਘੋੜੇ ਦੇ ਵਿੱਚ ਫਿਚਰ ਨੇ ਤੇ ਬਾ ਕਮਾਲ ਮਜ਼ਬੂਤੀ ਹੈ, ਸੁਨੱਖਾ ਰੱਜ ਕੇ ਹੈ। ਪੁੜ ਦੀ ਗੱਲ ਕਰਾਂ, ਪੈਰਾਂ ਦੀ ਗੱਲ ਕਰਾਂ ਤੇ ਪਰਮਾਤਮਾ ਨੇ ਕਿਸੇ ਗੱਲ ਦੀ ਕੰਨਾਂ ਤੋਂ ਲੈ ਕੇ ਪੈਰਾਂ ਤੱਕ ਤੇ ਉਧਰੋਂ ਪੁੱਠੇ ਤੱਕ, ਛਾਤੀ ਤੱਕ ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ। ਇਹੋ ਜਿਹੇ ਕਹਿਦਾ ਨਾ ਕਿ ਜਾਨਵਰ ਹੈ ਜਿਹੜੇ, ਉਹ ਪਰਮਾਤਮਾ ਵੀ ਜਵਾਕਾਂ ਜੂਕਾਂ ਨੂੰ ਆਪਦਿਆਂ ਨੂੰ ਛੁੱਟੀ ਛੱਟੀ ਤੇ ਘਲਾ ਕੇ ਬਾਈ ਫੇਰ ਬਣਾਉਂਦਾ ਵੀ ਹੁਣ ਤੁਸੀਂ ਮਹੀਨਾ ਭਾਈ ਮਾਸੀ ਕੋਲੇ ਲਾਓ, ਮੈਂ ਕੋਈ ਘੋੜਾ ਤਿਆਰ ਕਰਨਾ ਹੈ, ਹਨਾ।
ਹਾਂਜੀ ਹਾਂਜੀ।
ਤੇ ਇਹ ਉਹਨਾਂ ਜਾਨਵਰਾਂ ਚੋਂ ਹੈ ਸੱਜਣੋ। ਸੋ ਘੋੜਾ ਬਹੁਤ ਚੰਗਾ ਹੈ ਸੱਜਣੋ। ਤੇ ਬਾਕੀ ਤੁਸੀਂ ਜੇ ਨਹੀਂ ਇਸ ਘੋੜੇ ਦੀ ਅਜੇ ਤੱਕ ਵੀਡੀਓ ਦੇਖੀ ਤੇ ਉੱਪਰ ਵੀਡੀਓ ਪਈ ਹੈ, ਇਸ ਵੀਡੀਓ ਤੋਂ ਉੱਪਰ ਤੁਸੀਂ ਜਾ ਕੇ ਚੈੱਕ ਕਰ ਲਿਓ। ਇਸ ਵੀਡੀਓ ਦੇ ਵਿੱਚ ਭਰਾ ਦੀਆਂ ਦੋ ਵਛੇਰੀਆਂ ਵਿਖਾਉਣੀਆਂ ਜਿਹੜੀਆਂ ਬਾਈ ਸ਼ੋਅ ਵਾਸਤੇ ਤਿਆਰ ਕਰੀ ਜਾਂਦੇ ਆ, ਤੇ ਇੱਕ ਛੋਟੀ ਜੀ ਵਛੇਰੀ ਵਿਖਾਉਣੀ ਹੈ ਤੇ ਇੱਕ ਤੁਹਾਨੂੰ ਪੋਨੀ ਘੋੜੇ ਵੀ ਵਿਖਾਉਣੇ ਆ ਭਰਾ ਦੇ। ਬਾਈ ਜੀ ਸਵਾਗਤ ਨਵੀਂ ਵੀਡੀਓ ਦੇ ਵਿੱਚ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ ਚੋਂ ਵਰਿੰਦਰ ਬਾਈ, ਪਹਿਲਾਂ ਤਾਂ ਭਰਾਵਾਂ ਨੂੰ ਆਪਾਂ ਨੁਕਰੀ ਵਛੇਰੀ ਬਾਰੇ ਜਾਣਕਾਰੀ ਦਈਏ ਵੀ ਨੁਕਰੀ ਵਛੇਰੀ ਕਿਹੜੇ ਘੋੜੇ ਦੀ ਹੈ।
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ। ਵੀਰੇ, ਬਾਦਲ ਸਾਹਿਬ ਦੇ ਕੋਲ ਘੋੜਾ ਜਿਹੜਾ ਨੁਕਰਾ ਜੀ ਮਹਾਰਾਜਾ, ਉਹਦੀ ਡਾਇਰੈਕਟ ਧੀ ਹੈ ਜੀ ਇਹ, ਤੇ ਮਹਾਰਾਣੀ ਘੋੜੀ ਉਹਨਾਂ ਦੀ, ਉਹਦੀ ਬੱਚੀ ਹੈ ਜੀ ਇਹ।
ਹਾਂਜੀ ਜੀ ਜੀ। ਅੱਛਾ, ਮਾਂ ਵਾਲੇ ਪਾਸਿਓਂ ਮਹਾਰਾਣੀ ਹੋ ਗਈ ਤੇ ਉਹਦਾ ਮਹਾਰਾਜੇ ਦੀ ਹੋ ਗਈ, ਬਾਪ ਮਹਾਰਾਜਾ ਹੋ ਗਿਆ।
ਹਾਂਜੀ ਹਾਂਜੀ, ਤੇ ਪਿਓ ਮਹਾਰਾਜਾ ਘੋੜਾ, ਮਹਾਰਾਜੇ ਦੀ ਹੋ ਗਈ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹਦੀ ਏਜ ਕਿੰਨੀ ਹੈ ਵੱਡੇ ਬਾਈ?
ਇਹ 19-20 ਕੁ ਮਹੀਨਿਆਂ ਦੀ ਵਛੇਰੀ ਹੈ ਜੀ।
ਤੇ ਆਪਣੇ ਕੋਲ ਕਿੰਨੇ ਕੁ ਟਾਈਮ ਦੀ ਆਈ ਹੈ ਜੀ?
ਇਹ ਸਾਡੇ ਕੋਲ ਹੋ ਗਏ ਜੀ 2-2.5 ਮਹੀਨੇ ਆਂਦੇ।
ਅੱਛਾ, ਹੁਣੇ ਆਈ ਹੈ ਜੀ।
ਹਾਂਜੀ, ਹੁਣੇ ਆਂਦੀ ਜੀ।
ਜੀ। ਤੇ ਅੱਛਾ, ਇਹਦੀ ਕਿੰਨੀ 19-20 ਮਹੀਨੇ ਦੀ, ਤੇ ਹਾਈਟ ਕਿੰਨੀ ਹੋ ਗਈ ਬਾਈ?
ਹਾਂ, 19-20 ਮਹੀਨੇ ਦੀ। ਹਾਈਟ ਵੀਰੇ ਕਦੀ ਮਿਣੀ ਨਹੀਂ ਹੈਗੀ, ਮਤਲਬ ਚੰਗੀ ਹਾਈਟ ਕਰ ਰਹੀ ਹੈ ਅਸੀਂ ਹਾਲੇ ਕਦੇ।
ਜੀ।
ਹਾਂਜੀ ਹਾਂ ਹਾਂ, ਬੱਚੀ ਹਾਲੇ ਤਾਂ।
ਹਾਂ, ਤਾਂ ਬਾਕੀ ਬੱਚੀ ਹੈ, ਹਜੇ ਤਾਂ ਬਹੁਤ ਸਮਾਂ ਪਿਆ ਬਾਈ।
ਹਾਂਜੀ ਹਾਂਜੀ, ਵਧਣ ਦਾ।
ਤੇ ਇਹਨੂੰ ਹੁਣ ਕੀ ਪਰਪਸ ਨਾਲ ਤਿਆਰ ਕਰ ਰਹੇ ਹੋ
ਇਹਨੂੰ ਵੀਰੇ ਸ਼ੋਅ ਕੁਆਲਿਟੀ ਜਾਨਵਰ ਹੈਗਾ ਇਹ, ਤੇ ਅਸੀਂ ਸ਼ੋਅ ਵਾਸਤੇ ਤਿਆਰ ਕਰ ਰਹੇ ਹਾਂ ਇਹਨੂੰ ਬੱਚੀ ਨੂੰ ਜੀ।
ਜੀ?
ਹਾਂਜੀ ਹਾਂਜੀ ਹਾਂਜੀ।
ਤੇ ਸ਼ੋਆਂ ਦੇ ਵਿੱਚ ਵੀ ਬਾਈ ਜੇ ਜਾਣਕਾਰੀ ਲਈਏ, ਸ਼ੋਆਂ ਦੇ ਵਿੱਚ ਜਾਂਦੇ ਹੋ, ਪਹਿਲਾਂ ਵੀ ਜਾਂਦੇ ਹੋ?
ਨਹੀਂ, ਪਹਿਲਾਂ ਨਹੀਂ ਕਦੇ ਗਏ ਹੈ ਜੀ, ਹੁਣੇ ਸ਼ੁਰੂ ਕਰਾਂਗੇ ਨੈਕਸਟ ਈਅਰ ਜੀ ਜਿਹੜੇ ਹੁਣ।
ਤੇ ਉਹ ਆਂਦੇ ਵੀ ਜੇ ਐਂਟਰੀ ਪੈਰ ਪਾਉਣਾ ਹੈ ਤੇ ਕੋਈ ਨਾਲ ਲੈ ਕੇ ਆਉਣਾ ਹਨਾ, ਪੱਕੇ ਪੈਰੀ ਹੁਣ।
ਹਾਂਜੀ ਹਾਂਜੀ। ਪੱਕੇ ਪੈਰੀਂ ਪਾਵਾਂਗੇ ਜੀ। ਨਹੀਂ, ਪੱਕੇ ਪੈਰੀਂ ਆਉਂਗੇ ਜੀ।
ਹਾਂ, ਤੇ ਭਾਈ ਵਛੇਰੀ ਬਾਹਲੀ ਚੰਗੀ ਹੈ। ਬਾਕੀ ਫੇਰ ਗੱਲ ਤੁਹਾਡੇ ਤੇ ਆਉਂਦੀ ਹੈ, ਤੁਹਾਨੂੰ ਕਿਵੇਂ ਲੱਗਦੀ ਹੈ ਇਹ ਸਾਨੂੰ ਰਿਸਪੌਂਸ ਜ਼ਰੂਰ ਦਿਓ, ਕਿਉਂਕਿ ਬਾਈ ਕਹਿੰਦਾ ਸੀਗਾ ਵੀ ਬਾਈ ਆਪਾਂ ਨਾ ਇਹ ਵੀਡੀਓ ਦੇ ਵਿੱਚ ਭਰਾਵਾਂ ਤੋਂ ਪੁੱਛਣਾ ਹੈ, ਵੀਡੀਓ ਪਰਪਸ ਇਹੀ ਹੈ ਪਾਉਣ ਦਾ, ਨਹੀਂ ਤੇ ਪਿਛਲੀ ਵੀਡੀਓ ਦੇ ਵਿੱਚ ਵੀ ਅਸੀਂ ਜਾਨਵਰ ਇਹ ਦਿਖਾ ਸਕਦੇ ਸੀ। ਇਹਦਾ ਮੇਨ ਮਕਸਦ ਇਹ ਹੈ ਕਿ ਬਾਈ ਨੇ ਮੈਨੂੰ ਕਿਹਾ ਵੀ ਸੁੱਖ ਬਾਈ ਤੁਸੀਂ ਕਹਿ ਦਿਓ ਵੀ ਜਿਹੜੇ ਭਰਾ ਨੇ ਉਹ ਸਾਨੂੰ ਵੇਖ ਕੇ ਦੱਸਣ ਵੀ ਸਾਡੀ ਭਾਈ ਜਿਹੜੀ ਵਛੇਰੀ ਹੈ, ਸ਼ੋਅ ਕੁਆਲਿਟੀ ਸ਼ੋਆਂ ਦੇ ਵਿੱਚ ਕਿੱਥੇ ਕੁ ਖੜਦੀ ਹੈ।
ਹਾਂ, ਦੱਸਣ ਕੀ ਕਿਵੇਂ ਦੀ
ਸੋ ਤੁਸੀਂ ਬੜੇ ਸੂਝਵਾਨ ਸੱਜਣ, ਬੜੇ ਪੁਰਾਣੇ ਭਰਾ ਆਪਣੇ ਨਾਲ ਜੁੜੇ ਹੋਏ ਹੋ, ਪੁਰਾਣੇ ਬਰੀਡਰ ਵੀਰ ਆਪਣੇ ਨਾਲ ਜੁੜੇ ਹੋਏ ਆ। ਆਲਮੋਸਟ ਆਲ ਇੰਡੀਆ ਦੇ ਵਿੱਚ ਹੀ ਤੁਸੀਂ ਆਪਣਾ ਚੈਨਲ ਦੇਖਦੇ ਹੋ, ਵਰਲਡ ਦੇ ਵਿੱਚ ਵੀ ਵੇਖਦੇ ਹੋ। ਕੋਈ ਵੀ ਭਰਾ ਕਿਤੋਂ ਵੀ ਬੈਠਾ ਹੈ ਤੇ ਤੁਸੀਂ ਇਹ ਵਛੇਰੀ ਦੀਆਂ ਖੂਬੀਆਂ ਦੇਖ ਕੇ ਸਾਨੂੰ ਕਮੈਂਟ ਜ਼ਰੂਰ ਕਰਿਓ। ਜੇ ਕੋਈ ਕਮੀ ਆ ਤੇ ਉਹਦੇ ਬਾਬਤ ਵੀ ਬਾਈ ਕਹਿੰਦਾ ਵੀ ਸਾਨੂੰ ਜ਼ਰੂਰ ਦੱਸਣਾ, ਅਸੀਂ ਉਹ ਤੇ ਵਰਕ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਵਛੇਰੀ ਹੈ, ਜਿਹੜੀਆਂ ਟੌਪ ਕਲਾਸ ਘੋੜੀਆਂ ਹੋਈਆਂ, ਪੁਰਾਣੀਆਂ ਚੈਂਪੀਅਨ ਘੋੜੀਆਂ ਹੋਈਆਂ, ਉਹਨਾਂ ਵਾਂਗ ਇਹ ਵੀ ਨਾਂ ਚੰਗਾ ਕਮਾ ਸਕੇ। ਅੱਛਾ ਬਾਈ, ਇੱਕ ਆਪਣੇ ਕੋਲੇ ਹੈਗੀ ਹੈ ਜੀ ਮਾਰਵਾੜੀ।
ਮਾਰਵਾੜੀ ਵਛੇਰੀ, ਹਾਂਜੀ ਹਾਂਜੀ।
ਉਹਦੀ ਮਾਰਕਿੰਗ ਕੀ ਹੈ? ਮੱਥੇ ਦਾ ਪਟਾ ਉਹਦੇ?
ਹਾਂਜੀ, ਉਹਦੇ ਤਿੰਨ ਪੈਰ ਚਿੱਟੇ ਨੇ ਜੀ ਉਹਦੇ।
ਤਿੰਨ ਪੈਰ ਉਹਦੇ ਚਿੱਟੇ।
ਹਾਂਜੀ, ਉਹ 16-17 ਮਹੀਨੇ ਦੀ ਹੈ ਜੀ ਹਲੇ।
ਉਹਦੀ ਏਜ ਕੀ ਹੈ ਬਾਈ? ਤੇ ਉਹ ਕਿਹੜੇ ਘੋੜੇ ਦੀ ਹੈ ਜੀ?
ਉਹ ਬਾਦਸ਼ਾਹ ਘੋੜਾ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਹੈ ਜੀ, ਅਤੇ ਉਹਨਾਂ ਕੋਲੇ ਇੱਕ ਕਾਲੇ ਕੰਟੇ ਦੀ ਘੋੜੀ ਹੈ ਜੀ ਉਹ, ਅਤੇ ਮਾਂ ਇਹਦੀ ਕਾਲੇ ਕੰਟੇ ਦੀ ਉੱਥੇ ਬਾਦਲ ਫਾਰਮ ਦੀ।
ਜੀ ਜੀ। ਜੇ ਗੱਲ ਕਰਾਂ ਬਾਈ, ਜ਼ਿਆਦੇ ਜਾਨਵਰ ਤੁਹਾਡੇ ਬਾਦਲ ਸਾਹਿਬ ਦੇ ਫਾਰਮ ਤੋਂ ਹੀ ਆਏ ਆ।
ਹਾਂਜੀ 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 ਹਾਂਜੀ।
ਕਹਿਣ ਦਾ ਭਾਵ ਵੀ ਜਿੱਦਾਂ ਪਿਛਲੀ ਵੀਡੀਓ 'ਚ ਆਪਾਂ ਕਿਹਾ ਸੀ ਵੀ ਉਹ ਵੀ ਟੌਪ ਦਾ ਕੋਕਾ ਹੀ ਰੱਖਦੇ ਆ, ਮਾੜਾ ਜਾਨਵਰ ਉਹ ਵੀ ਨਹੀਂ ਰੱਖਦੇ ਹਨ, ਕੁਆਲਿਟੀ ਵਾਲੇ ਪਾਸੇ ਜੇ ਚੱਲੀਏ ਆਪਾਂ ਤਾਂ।
ਹਾਂ ਹਾਂਜੀ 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 ਹਾਂਜੀ, ਕੁਆਲਿਟੀ ਬਸ, ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਹੁਣੀ ਵੀ ਕੁਆਲਿਟੀ ਤੇ ਹੀ ਕੰਮ ਕਰ ਰਹੇ। ਅੱਛਾ, ਇਹਦੇ ਵਿੱਚ ਕਿਹੜੀਆਂ ਬਰੀਕੀਆਂ ਨੇ ਖਿੱਚਿਆ ਬਾਈ ਵੀ ਯਾਰ ਆਹ ਜ਼ਰੂਰ ਲੈ ਕੇ ਜਾਣੀ?
ਵੀਰੇ ਇਹ ਇਹਨਾਂ ਨੇ ਇਸ ਵਾਰੀ ਜੋਧਪੁਰ ਸ਼ੋਅ 'ਚ ਪਾਈ ਸੀਗੀ, ਬਾਦਲ ਸਾਹਿਬ ਨੇ ਦੋ ਵਛੇਰੀਆਂ ਪਾਈ ਸੀ ਉਹਨਾਂ ਨੇ ਜੀ। ਇੱਕ ਉਹਨਾਂ ਦੀ ਫਸਟ ਆਈ ਸੀਗੀ, ਇਹ ਏਜ ਕਾਫੀ ਦੀ ਘੱਟ ਸੀਗੀ ਉਦੋਂ, ਸਾਲ ਦੀ ਵੀ ਨਹੀਂ ਸੀਗੀ ਜੀ ਇਹ, ਅਤੇ ਉਦੋਂ ਇਹ ਫੋਰਥ ਆਈ ਸੀਗੀ ਇਸ ਵਾਰੀ ਜੋਧਪੁਰ ਸ਼ੋਅ 'ਚ ਜੀ।
ਜੀ ਜੀ। ਹੂੰ
ਅਤੇ ਮਤਲਬ ਵਛੇਰੀ ਅਸੀਂ ਦੇਖਣ ਜਦੋਂ ਦੇਖੀ ਪਹਿਲੀ ਵਾਰੀ ਜੀ, ਮਤਲਬ ਇੱਕ ਵਾਰੀ ਰੂਹ ਖੁਸ਼ ਹੋ ਗਈ ਯਾਰ ਦੇਖ ਕੇ ਵੀ ਇਹਦੀ ਕੋਈ ਕਮੀ ਨਹੀਂ ਸਾਨੂੰ ਮਹਿਸੂਸ ਹੋਈ ਹੈਗੀ, ਕੰਨ ਤੋਂ ਲੈ ਕੇ ਬਣਤਰਾਂ ਪੂਰਾ ਪ੍ਰੋਪਰ ਮਾਰਕਿੰਗ ਸਾਰੀ A to Z।
ਹੂੰ। ਹਾਂ ਜੀ ਜੀ।
ਉਸ ਕਰਕੇ ਉਹਦੇ ਕਰਕੇ ਫਿਰ ਅਸੀਂ ਸੋਚਿਆ ਵੀ ਯਾਰ ਕਿਉਂ ਨਾ ਚੰਗੀ ਵਛੇਰੀ ਹੈ ਵੀ ਇਹਨੂੰ ਅੱਗੇ ਚੰਗੀ ਘੋੜੀ ਬਣਾ।
ਹਾਂ, ਹਜੇ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ 2-2.5 ਮਹੀਨੇ ਇਕੱਠੀਆਂ ਹੀ ਸੀਗੀਆਂ ਨੁਕਰੀ ਤੇ, ਨੁਕਰੀ ਤੇ ਦੋਨੋਂ ਇਕੱਠੀਆਂ ਹੀ ਸੀਗੀਆਂ ਜੀ, ਇੱਕੋ ਦਿਨ ਲਿਆਂਦੇ ਸੀਗੀਆਂ ਜੀ।
ਅੱਛਾ, ਇਕੱਠੀਆਂ ਹੀ ਆਈਆਂ। ਓਕੇ ਜੀ ਜੀ ਜੀ। ਅੱਛਾ, ਇਹ ਥੋੜੀ ਜਿਹੀ ਘਬਰਾਉਂਦੀ ਵੀ ਆ ਬਾਈ
ਹਾਂਜੀ ਹਾਂਜੀ, ਹਾਲੇ ਥੋੜ੍ਹੀ ਕਿਤੇ ਬਾਹਰ ਬੂਰ ਉਹਨਾਂ ਨੇ ਵੀ ਕੱਢੀ ਹੈ, ਸਾਡੇ ਕੋਲ ਵੀ ਹਲੇ ਅਸੀਂ ਸ਼ੁਰੂ ਕਰ ਰਹੇ ਹਾਂ ਇਹਨੂੰ ਬਾਹਰ, ਮਤਲਬ ਡਰਦਾ ਦੁਲਬਾ।
ਜੀ। ਕੰਨ ਕੁੰਨਾਂ ਵਾਲੇ ਨਾ ਜਿੱਦਾਂ ਅਸੀਂ ਸ਼ੌਕੀਨ ਆ ਜਾਂ ਭਰਾ ਵੀ ਸ਼ੌਂਕੀ ਆ ਵੀ ਕੰਨ ਕੁੰਨ ਜੁੜੇ ਹੋਣ, ਵਛੇਰੀ ਐ ਸੱਪ ਵਾਂਗੂ ਫਣੀਆਂ ਰੰਗ ਖੜੀ ਹੋਵੇ ਤੇ ਖੜ ਤਾਂ ਸੋਹਣਾ ਜਾਂਦੀ, ਲਾਈਨਮੈਂਟ ਵਛੇਰੀ ਦੀ ਬਹੁਤ ਸਹੀ ਹੈ, ਪਰ ਜੇ ਆਪਾਂ ਕੰਨਾਂ ਵਾਲੇ ਪਾਸੇ ਉਹਦੇ ਉਹ ਸ਼ਾਟ ਸਾਨੂੰ ਘੱਟ ਦਿੱਤੇ ਇਹਨੇ ਘਬਰਾਉਣ ਕਰਕੇ ਜੀ।
ਹਾਂਜੀ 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 ਹਾਂ ਕਰਨਾ। ਹਾਂਜੀ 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 ਹਾਂਜੀ। ਅੱਛਾ ਅੱਛਾ, ਹਾਂ ਡਰਦੀ ਹੈ ਕਦੋਂ ਬਾਹਰ ਨਿਕਲਣ ਤੋਂ ਨਾ ਡਰਦੀ ਹੈ ਹਲੇ, ਹੌਲੀ ਹੌਲੀ ਚਲੋ ਹੁਣ ਡਰਦਾ।
ਬਾਕੀ ਪਿੱਠ ਪੁੜਾ ਬਹੁਤ ਜ਼ਬਰਦਸਤ ਹੈ ਬਾਈ, ਸੁੰਬ ਬਹੁਤ ਚੰਗਾ ਲੱਗਿਆ ਹੋਇਆ ਹੈ।
ਹਾਂਜੀ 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 ਹਾਂਜੀ।
ਤੇ ਅੱਛਾ, ਹੋਰ ਕੋਈ ਗੱਲਬਾਤ ਬਾਈ ਤੁਸੀਂ ਇਹਦੇ ਬਾਬਤ ਕੋਈ ਕਰਨੀ ਹੋਏ
ਬਸ ਵੀਰੇ ਧੰਨਵਾਦ ਤੁਹਾਡਾ ਪਹਿਲਾਂ ਤਾਂ ਸਭ ਤੋਂ ਵੱਧ ਉਰੇ ਟਾਈਮ ਦੇਣ ਦਾ, ਵੱਡੀ ਗੱਲ ਹੈ ਨਾ।
ਤਾਂ? ਤੁਹਾਡਾ ਧੰਨਵਾਦ ਬਾਈ, ਤੁਹਾਡਾ ਧੰਨਵਾਦ
ਹਾਂਜੀ ਹਾਂ, ਬਾਕੀ ਚਲੋ ਪਰਮਾਤਮਾ ਦੀ ਮਿਹਰ ਹੈ ਜੀ, ਵਧੀਆ ਜਾਨਵਰ ਚਲੋ ਰੱਬ ਨੇ ਨਾ ਤੁਸੀਂ ਬਹਾਨੇ ਸਿਰੋਂ ਸਾਨੂੰ ਉਰੇ ਇਕੱਠੇ ਹੋ ਰਹੇ ਹਾਂ, ਮਿਲਦੇ ਹਾਂ ਆਪਾਂ, ਵਰਤਦੇ ਹਾਂ ਇੱਕ ਦੂਜੇ ਨਾਲ, ਹੈ ਨਾ ਜੀ।
ਜੀ। ਬਿਲਕੁਲ ਬਿਲਕੁਲ ਜੀ ਜੀ।
ਅਤੇ ਬਾਕੀ ਜਦੋਂ ਪਰਮਾਤਮਾ ਹੁਣ ਪਹਿਲਾਂ ਵਧੀਆ ਕਰਦਾ ਰਿਹਾ, ਅੱਗੇ ਵਧੀਆ ਕਰੂਗਾ ਜੀ।
ਕਰੂਗਾ ਬਾਈ, ਕੋਈ ਸ਼ੱਕ ਨਹੀਂ।
ਹਾਂਜੀ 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 ਹਾਂਜੀ
ਨੀਤਾਂ ਨੂੰ ਮੁਰਾਦਾਂ ਹੈ ਬਾਈ, ਜੇ ਸਹੀ ਨੀਤ ਨਾਲ ਤੁਸੀਂ ਚੱਲੇ ਹੋ ਤੇ ਉਹ ਪ੍ਰਮਾਤਮਾ ਹੱਥ ਫੜਦਾ ਹੀ ਫੜਦਾ ਹੈ। ਬਾਕੀ ਆ ਜਾਂਦੀ ਗੱਲ ਆਪਣੀ ਤੀਜੀ ਵਛੇਰੀ ਦੀ, ਜਿਹੜੀ ਸਭ ਤੋਂ ਛੋਟੀ, ਜਿਹੜੀ ਕਮਰੇ 'ਚ ਆਪਾਂ ਨਿੱਕਾ ਜਿਹਾ ਸ਼ਾਟ ਲਿਆ ਸੀਗਾ, ਉਹ ਕਿਹੜੇ ਘੋੜੇ ਦੀ ਹੈ ਜੀ?
ਹਾਂਜੀ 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 ਹਾਂਜੀ। ਉਹ ਵੀਰੇ ਦਿਲਬਾਗ ਰਣੀਏ ਦੀ ਹੈ ਜੀ, ਡਾਇਰੈਕਟ।
ਦਿਲਬਾਗ ਰਣੀਏ ਦੀ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਅੱਛਾ, ਉਹਦੀ ਉਮਰ ਕਿੰਨੀ ਹੋ ਗਈ ਬਾਈ?
ਉਹ ਵੀਰੇ ਹਲੇ ਹੈਗੀ ਹੈ ਮਹੀਨੇ ਕੁ ਦੀ ਹੋਈ ਹੈ ਜੀ ਉਹ ਤਾਂ, ਮਹੀਨੇ ਤੋਂ, ਹਾਂਜੀ ਹਾਂਜੀ, ਮਹੀਨੇ ਕੁ ਤੋਂ ਘੱਟ ਹੈ।
ਮਹੀਨੇ ਕੁ ਦੀ ਹੋਈ ਹੈ। ਤੇ ਇਹਨਾਂ 'ਚੋਂ ਕੋਈ ਜਿਹੜੇ ਜਾਨਵਰ ਉਹ ਵੀ ਆਪਣੇ ਕੋਲੇ ਹੈਗੇ, ਕੋਈ ਸੇਲ ਪਰਚੇਜ ਦਾ ਵੀ ਕਰ ਦੇਂਗੇ ਬਰੀਡਿੰਗ ਵਾਸਤੇ?
ਨਹੀਂ ਵੀਰੇ, ਜਦੋਂ ਹੁਣ ਬੱਚੇ ਕੋਈ ਜ਼ਿਆਦਾ ਹੋ ਜਾਂਦੇ ਤੇ ਕਈ ਵਾਰ ਕੋਈ ਜਾਨਵਰ ਫਾਲਤੂ ਹੋ ਜਾਂਦਾ, ਫਿਰ ਵੇਚ ਦਿੰਦੇ। ਮਤਲਬ ਕੋਈ ਵਪਾਰ ਵਾਲਾ ਸਾਡਾ ਕੋਈ ਕੰਮ ਨਹੀਂ ਰੱਖਿਆ ਸੀ, ਸ਼ੌਂਕ ਵਾਸਤੇ ਨੇ।
ਜੀ
ਜਦੋਂ ਕੋਈ ਫਾਲਤੂ ਜਾਨਵਰ ਹੋ ਜਾਂਦਾ ਫਿਰ ਸੇਲ ਕਰ ਦਿੰਦੇ ਹਾਂ ਜੀ।
ਜੀ।
ਹਾਂਜੀ।
ਉਹਦਾ ਹੈਗਾ ਕੋਈ ਜਾਨਵਰ ਆਪਣੇ ਤੋਂ ਖੜਾ ਹੈਗਾ ਕੋਈ ਸੇਲ ਲਈ?
ਹਾਲੇ ਇਸ ਟਾਈਮ ਤਾਂ ਇੱਕ ਵਛੇਰਾ ਹੈਗਾ ਦਿਲਬਾਗ ਦਾ ਖੜਾ ਜੀ ਉਹ।
ਅੱਛਾ ਜੀ ਜੀ।
ਉਹ ਵੀ ਬਾਦਲ ਸਾਹਿਬ ਦੇ ਫਾਰਮ ਤੋਂ ਲਿਆ ਹੋਇਆ। ਉਹ ਤਾਂ ਹਾਲੇ ਮਨ ਬਣਾ ਰਹੇ ਵੀ ਸ਼ਾਇਦ ਉਹ ਸੇਲ ਕਰ ਦਾਂਗੇ ਜੀ।
ਉਹ ਕਿੰਨੇ ਚਿਰ ਦਾ ਹੈ ਜੀ?
ਉਹ ਤਕਰੀਬਨ 2 ਦੰਦ ਹੋਣ ਲੱਗੇ ਜੀ ਉਹ।
ਦੋ ਦੰਦ ਹੋਣ ਲੱਗਿਆ ਜੀ।
ਹਾਂਜੀ ਹਾਂਜੀ ਹਾਂਜੀ। ਤੇ ਹਾਈਟ ਹੂਟ ਚੰਗੀ ਜੀ ਉਹਦੀ ਵੀ।
ਜੀ ਜੀ। ਹਾਈਟ ਕਿੰਨੀ ਵੈਸੇ ਉਹਦੀ?
ਹਾਈਟ ਉਹਦੀ 63 ਦੇ ਕਰੀਬ ਹੋ ਗਈ ਹੋਣੀ ਜੀ।
63 ਇੰਚ ਦੋ ਦੰਦ ਚ।
ਹਾਂਜੀ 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 ਹਾਂਜੀ।
ਤੇ ਮੰਨ ਕੇ ਚੱਲੋ ਮਾਂ ਵਾਲੇ ਪਾਸਿਓਂ ਕਿਹੜਾ ਖਾਨਦਾਨ ਉਹਦਾ?
ਮਾਂ ਉਹ ਤੇ ਰਾਜਹੰਸ ਦੀ, ਉਹਨਾਂ ਕੋਲ ਬਾਦਲ ਸਾਹਿਬ ਦੇ ਫਾਰਮ ਤੇ ਹੀ ਉਹ ਵੀ ਜੀ।
ਅੱਛਾ, ਉਹ ਜਿਹੜਾ ਪਰਲੇ ਪਾਸੇ ਉਧਰਲੇ ਫਾਰਮ 'ਚ ਖੜਾ ਸੀਗਾ, ਉਹ ਵਿਖਾਇਆ ਨਹੀਂ ਗਿਆ ਸਾਡੇ ਤੋਂ, ਕਵੇਲਾ ਹੋ ਗਿਆ, ਹੁਣ ਵੀ ਅਸੀਂ ਹਨੇਰਾ ਹੋ ਗਿਆ ਬਾਹਰ ਤਾਂ ਬੈਠੇ ਆ।
ਹਾਂਜੀ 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 ਹਾਂਜੀ, ਦੂਜੇ ਪਾਸੇ ਖੜਾ। ਹਾਂਜੀ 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 ਹਾਂਜੀ।
ਤੇ ਅੱਛਾ, ਇਹ ਵਛੇਰੀ ਦਾ ਕੋਈ ਵਿਚਾਰ ਹੈਗਾ ਨਿੱਕੀ ਦਾ?
ਨਹੀਂ ਨਹੀਂ, ਇਹਨਾਂ ਦਾ ਵੀ ਕਿਸੇ ਕੋਈ, ਹਾਂ ਨਹੀਂ, ਇਹ ਨਹੀਂ ਦਿੰਦੇ ਜੀ।
ਇਹ ਨਹੀਂ ਦਿੰਦੇ ਜੀ। ਇਹ ਤਾਂ ਬਾਈ ਦੇਣ ਵਾਲੀ ਤੁਹਾਨੂੰ ਦੱਸਿਆ ਨਾ, ਇਹ ਜਾਨਵਰ ਜਿਹੜਾ ਪੈਸਿਆਂ ਨਾਲ ਨਹੀਂ ਮਿਲਦੇ, ਕਰਮਾਂ ਨਾਲ ਹੀ ਮਿਲਦੇ ਆ।
ਹਾਂਜੀ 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 ਹਾਂਜੀ
ਬਾਈ ਜੀ ਹੋਰੀ ਵੀ ਕਰਮਾਂ ਨਾਲ ਹੀ ਇਹਨਾਂ ਨੂੰ ਮਿਲੇ ਆ ਤੇ ਨਗੀਨੇ ਆ ਭਾਈ।
ਹਾਂਜੀ ਹਾਂਜੀ।
ਬਾਕੀ ਹੁਣ ਗੱਲ ਆ ਜਾਂਦੀ, ਤੁਹਾਨੂੰ ਪੋਨੀ ਜ਼ਰੂਰ ਮੈਂ ਦੁਬਾਰਾ ਵਿਖਾ ਜਾ।
ਹੂੰ।
ਤੇ ਪੋਨੀਆਂ ਬਾਰੇ ਬਾਈ ਥੋੜਾ ਜਿਹਾ ਹੋਰ ਦੱਸ ਦਈਏ, ਉਹ ਤਾਂ ਆਪਾਂ ਪਿਛਲੀ ਤੋਂ ਪਿਛਲੀ ਵੀਡੀਓ ਪਾਈ ਸੀ, ਤੇ ਪਰ ਇਹਨਾਂ ਬਾਰੇ ਹਿੱਕਰੀ ਕਿੰਨੇ ਜਾਨਵਰ ਹੈ ਜੀ ਹੁਣ ਆਪਣੇ, ਇਹ ਇਹਨਾਂ ਦੀ ਨਸਲ ਬਾਰੇ ਦੱਸ ਦਿਓ ਥੋੜਾ ਜਿਹਾ ਪਹਿਲਾਂ।
ਹਾਂਜੀ ਹਾਂਜੀ ਹਾਂਜੀ। ਪੋਨੀ ਵੀਰੇ ਬਾਹਰ ਤੋਂ ਇੰਪੋਰਟਡ ਪੋਨੀਜ਼ ਨੇ ਜੀ ਇਹ, ਅਤੇ ਬਾਦਲ ਸਾਹਿਬ ਦੇ ਫਾਰਮ ਤੋਂ ਅਸੀਂ ਲਏ ਸੀਗੇ ਜੀ ਇਹ।
ਜੀ
ਇਹਨਾਂ 'ਚ ਸਾਡੇ ਕੋਲ ਦੋ ਫੀਮੇਲ ਨੇ ਜੀ ਅਤੇ ਇੱਕ ਬੱਚੀ ਫੀਮੇਲ ਹੈ ਜੀ ਅਤੇ ਇੱਕ ਸਟਾਲਿਨ ਹੈ ਜੀ।
ਜੀ ਜੀ
ਉਹ ਜਿਹੜਾ ਸਟਾਲਿਨ ਹੈ ਜੀ ਬਿੱਲਾ ਨੁਕਰਾ, ਮਤਲਬ ਬਹੁਤ ਘੱਟ ਜਿਹੜੇ ਰੇਅਰ ਹੁੰਦਾ ਜੀ ਉਹ, ਮਤਲਬ ਸਟਾਲਿਨ ਅਸੀਂ ਆਪਣੇ ਬਰੀਡਿੰਗ ਵਾਸਤੇ ਅੱਗੇ ਲੈ ਕੇ ਆਏ ਜੀ ਹੁਣ।
ਜੀ। ਅੱਛਾ, ਇੱਕ ਬਿੱਲਾ ਤੇ ਉੱਤੋਂ ਨੁਕਰਾ।
ਉੱਤੋਂ ਨੁਕਰਾ ਜੀ।
ਅੱਛਾ, ਇਹ ਕਹਿੰਦੇ ਵੀ ਹਜ਼ਾਰਾਂ ਜੀ ਕਿ ਇੱਕ ਅੱਧਾ ਹੀ ਹੁੰਦਾ ਜੀ।
ਹਾਂਜੀ, ਹਜ਼ਾਰਾਂ 'ਚ ਇੱਕ ਅੱਧਾ ਹੁੰਦਾ ਜੀ ਇਹ। ਇਹ ਬਰੀਡਿੰਗ ਵਾਸਤੇ ਅਸੀਂ ਤਾਂ ਕਰਕੇ ਇਹ ਕਰਕੇ ਰੱਖਿਆ ਜੀ ਲਿਆ ਕੇ ਇਹ।
ਜੀ
ਬਾਕੀ ਹੁਣ ਅੱਗੇ ਬੱਚੇ ਬਰੀਡਿੰਗ ਹੋ ਰਹੀ, ਦੂਜੀ ਪ੍ਰੈਗਨੈਂਟ ਸਾਡੀ ਪੋਨੀ ਜੀ, ਉਹ ਇਸੇ ਤੋਂ ਹੈ ਜੀ।
ਜੀ ਜੀ।
ਅਤੇ ਇਹਦੇ ਮਤਲਬ ਅੱਗੇ ਬੱਚੇ।
ਅੱਛਾ, ਹੁਣ ਤੁਹਾਡਾ ਇਰਾਦਾ ਵੀ ਬੱਚੇ ਤਿਆਰ ਕਰ ਕਰਕੇ ਤੁਸੀਂ ਇਹਨੂੰ ਸੇਲ ਕਰੋਗੇ ਬੱਚਿਆਂ ਨੂੰ
ਹਾਂਜੀ ਹਾਂਜੀ। ਦੇਖਦੇ ਅੱਗੇ ਸੇਲ ਕਰਨੇ ਨਹੀਂ ਕਰਨੇ, ਇੱਕ ਵਾਰ ਤਾਂ ਹਲੇ ਵਧਾਵਾਂਗੇ ਜੀ ਇਹਨਾਂ ਦੀ।
ਜੀ, ਰੌਣਕ ਮੇਲਾ ਲਾਓਗੇ ਪਹਿਲਾਂ ਫਾਰਮ ਤੇ ਹੈ।
ਹਾਂਜੀ, ਰੌਣਕ ਮੇਲਾ ਲਾਵਾਂ। ਹਾਂਜੀ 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 ਹਾਂਜੀ।
ਅੱਛਾ, ਇਹ ਜੇ ਮੰਨ ਕੇ ਚੱਲੀਏ ਬਾਈ ਸਟਾਲੀਅਨ ਜਿਹੜਾ ਭੱਜਾ ਫਿਰਦਾ ਬਾਈਆਂ ਦੀ ਸਕਰੀਨ ਤੇ, ਇਹਦੀ ਉਮਰ ਕਿੰਨੀ ਕੁ ਹੈ
ਹਾਂਜੀ ਹਾਂਜੀ। ਇਹ ਵੀਰੇ 3 ਸਾਲ ਤੋਂ 2.5 ਸਾਲ ਦੇ ਵਿੱਚ ਇਹਦੀ ਏਜ ਹੈ ਜੀ।
ਤੇ ਹੁਣ ਇਹਦੀ ਹਾਈਟ ਕਿੰਨੀ ਕੁ ਹੈ, ਇਹ ਵੀ ਦੱਸ ਦਈਏ ਕਿੰਨੇ ਕੁ ਇੰਚ ਹੈ?
ਇਹਦਾ ਹਾਈਟ ਤਾਂ ਬਹੁਤ, ਇਹ ਤਾਂ ਕਦੇ ਮਿਣੇ ਨਹੀਂ ਹੈ ਜੀ ਹਲੇ, ਮਤਲਬ ਸਭ ਤੋਂ ਛੋਟੀ ਹਾਈਟ ਤੇ ਜੀ, ਪੂਰੇ ਪੰਜਾਬ 'ਚ ਸਭ ਤੋਂ ਛੋਟੀ ਹਾਈਟ ਦਾ ਇਹ ਸਟਾਲਿਨ ਹੈ ਜੀ ਇਹ।
ਕਹਿੰਦੇ ਵੀ ਸਭ ਤੋਂ ਜਿਹੜੀ ਛੋਟੀ ਹਾਈਟ ਹੁੰਦੀ ਉਨੀ ਪਿਓਰ ਆ ਇਹ।
ਹਾਂਜੀ ਹਾਂਜੀ, ਉਹਨਾਂ ਪਿਓਰ ਹੈ ਜੀ।
ਤੇ ਇਹ ਕਿਹੜੀ ਨਸਲ ਵੀ ਮਾੜਾ ਜਿਹਾ ਦੱਸ ਦਈਏ ਦੁਬਾਰਾ ਜੀ।
ਇਹ ਅਮਰੀਕਨ ਮਿਨੀਏਚਰ ਪੋਨੀ ਨੇ ਜੀ ਇਹ।
ਅਮਰੀਕਨ ਮਨੇਚਰ ਪੋਨੀ ਹੈ ਸੱਜਣੋ ਇਹ ਸਟਾਲੀਅਨ ਭਾਈ।
ਹਾਂਜੀ ਹਾਂਜੀ
ਤੇ ਬਾਕੀ ਤੁਹਾਨੂੰ ਕਿਵੇਂ ਲੱਗਾ ਇਹ ਤੁਹਾਡੀ ਸਕਰੀਨ ਤੇ ਪਹਿਲੀ ਵਾਰ ਮੇਰੇ ਖਿਆਲ ਨੱਚਦਾ, ਤੁਸੀਂ ਜ਼ਿਆਦਾਤਰ ਭਰਾਵਾਂ ਨੇ ਵੇਖਿਆ ਹੋਊਗਾ, ਤੇ ਬਾਦਲ ਸਾਹਿਬ ਦੇ ਜਿਹੜੇ ਫਾਰਮ ਤੇ ਗਏ ਉਹਨਾਂ ਭਰਾਵਾਂ ਨੇ ਤਾਂ ਸ਼ਾਇਦ ਦਰਸ਼ਨ ਕਰੇ ਹੋਣ ਇਹਨਾਂ ਨਿੱਕੀਆਂ ਨਿੱਕੀਆਂ ਨਗੀਨਿਆਂ ਦੇ, ਤੇ ਪਰ ਸਕਰੀਨ ਤੇ ਮੈਂ ਵੀ ਪਹਿਲੀ ਵਾਰ ਵਿਖਾ ਰਿਹਾ ਇੰਨੇ ਛੋਟੇ ਪੋਨੀ, ਤੇ ਤੁਹਾਨੂੰ ਕਿਵੇਂ ਲੱਗੇ ਭਾਈ ਇਹ ਵੀ ਦੱਸਿਓ।
ਹਾਂਜੀ ਹਾਂਜੀ।
ਅੱਛਾ, ਜਿਹੜੇ ਦੂਜੀਆਂ ਫੀਮੇਲਸ ਨੇ ਜੀ
ਫੀਮੇਲਸ, ਦੋ ਫੀਮੇਲਸ, ਇੱਕ ਤਾਂ ਉਹਨੇ ਬੱਚਾ ਦਿੱਤਾ।
ਉਹਨਾਂ ਦੀ, ਇਹਦੀ ਸੌਰੀ ਸਟਾਲੀਅਨ ਦੀ ਉਮਰ ਕਿੰਨੀ,
ਸੇਮ ਸੇਮ ਏਜ ਦੇ ਤਿੰਨੇ ਜੀ ਸਾਰੇ ਇਹ, ਇੱਕੋ ਇੱਕੋ ਏਜ ਦੇ ਨੇ ਜੀ ਇਹ।
ਕਿੰਨੀ ਕੁ ਉਮਰ ਦੱਸੀ?
ਇਹ ਮਤਲਬ 2.5 ਤੋਂ 3 ਸਾਲ ਦੇ ਵਿੱਚ ਸਾਰੇ।
2.5 ਤੋਂ 3 ਸਾਲ ਦੇ ਸਾਰੇ ਹੀ ਜੀ।
ਹਾਂ, ਸਾਰੇ ਵਿੱਚ ਇੱਕੋ ਲੋਟ ਇੱਕੋ ਲੇਟ ਦੇ ਬੱਚੇ ਨੇ ਜੀ ਇਹ।
ਜੀ
ਅਤੇ ਉਹਦੇ 'ਚ ਹੁਣ ਦੋ ਫੀਮੇਲ, ਇੱਕ ਦਾ ਬੱਚਾ ਦੇਤਾ ਜੀ ਹੁਣ ਸਾਡੀ ਨੇ, ਇੱਕ ਦੂਜੀ ਉਹ ਤਾਂ ਹਲੇ 4-5 ਦਿਨ ਦਾ ਜੀ।
ਜੀ। ਉਹ ਕਿੰਨੇ ਚਿਰ ਦਾ ਛੋਟਾ ਜਿਹਾ ਬੱਚਾ ਜਿਹੜਾ ਭੱਜਿਆ ਫਿਰਦਾ? 4-5, ਪਰ ਤੇਜ਼ੀ ਉਹਦੇ 'ਚ ਬੜੀ ਪਤੰਦਰ ਚ ਨਾ।
ਹਾਂਜੀ ਹਾਂ, ਪੂਰਾ ਭੱਜਿਆ ਫਿਰਦਾ ਜੀ।
ਇਹ ਜਵਾਕਾਂ ਜਵੂਕਾਂ ਨੂੰ ਬਾਈ ਕਿੱਦਾਂ ਝੂਟੇ ਝਾਟੇ ਲੈ ਲੈਂਦੇ ਕਿ?
ਹਾਂਜੀ ਹਾਂ, ਜਿਹੜੀ ਸਾਡੀ ਬੱਚੀ ਦਿੱਤੀ ਜਿਹਨੇ ਹੁਣ ਇਹ ਮਤਲਬ ਬੱਚੇ ਵਧੀਆ ਜਵਾਕ ਜਵੂਕ ਬਹਿ ਕੇ ਤੇ ਘੁੰਮ ਸਕਦੇ ਜੀ।
ਹਾਂਜੀ ਜੀ।
ਅਸੀਂ ਹੁਣ ਪਹਿਲਾਂ ਪ੍ਰੈਗਨੈਂਟ ਸੀਗੀ ਤਾਂ ਕਰਕੇ ਨਹੀਂ ਪਹਿਲਾਂ ਬੱਚੇ ਬੁੱਚੇ ਬਿਠਾਏ ਸੀਗੇ, ਮਤਲਬ ਵੈਸੇ ਸਾਡੇ ਯਾਰਾਂ ਮਿੱਤਰਾਂ ਦੇ ਕਿਤੇ ਵੀ ਬੱਚੇ ਆ ਜਾਂਦੇ ਆ, ਖੇਡ ਸਕਦੇ ਹੋ ਆ ਕੇ, ਵਧੀਆ ਮਤਲਬ ਇੰਜੋਏ ਕਰਾਉਂਦੇ ਜੀ ਇਹ।
ਹਾਂ ਜੀ ਜੀ। ਤੁਸੀਂ ਇੱਧਰ ਵਕੇਸ਼ਨ ਤੇ ਵੀ ਆਓ ਨਾ ਕਿਤੇ, ਗੇੜਾ ਗੂੜਾ ਮੋਹਾਲੀ ਵਾਲੀ ਸਾਈਡ ਲੱਗੇ ਚੰਡੀਗੜ੍ਹ ਨੂੰ, ਤੇ ਬਾਈ ਨੂੰ ਫੋਨ ਕਰ ਲਿਓ ਯਾਰ, ਤੇ ਇੱਕ ਵਾਰੀ ਫੋਟੋ ਫਾਟੋ ਖਿਚਾ ਕੇ ਜਾਇਓ, ਇੰਸਟਾਗ੍ਰਾਮ ਲਈ ਰੀਲਾਂ ਲੂਲਾਂ ਬਣਾ ਕੇ ਜਾਇਓ, ਤੇ ਆਨੰਦ ਆਊਗਾ ਤੁਹਾਨੂੰ, ਸਵਾਦ ਆਊਗਾ ਨਾ, ਵੇਂਦੇ ਬਹੁਤ ਇਹਨਾਂ ਨੂੰ।
ਤੇ ਬਾਕੀ ਬਾਈ ਕਿੱਦਾਂ ਲੱਗੇ ਨਗੀਨੇ ਬਾਈ ਦੇ ਜਿੰਨੇ ਵੀ ਵਿਖਾਏ ਆ, ਪੋਨੀਜ਼ ਕਿੱਦਾਂ ਲੱਗੇ ਇਹ ਵੀ ਦੱਸ ਦਿਓ, ਬਾਈ ਦਾ ਫਾਰਮ ਕਿੱਦਾਂ ਲੱਗਾ ਇਹ ਵੀ ਦੱਸ ਦਿਓ। ਤੇ ਬਾਕੀ ਜਿੰਨਾ ਪੁਰਾਣੀ ਵੀਡੀਓ ਘੋੜੇ ਵਾਲੀ ਨਹੀਂ ਵੇਖੀ, ਇਸ ਵੀਡੀਓ ਤੋਂ ਉੱਤੇ ਜਿਹੜੀ ਵੀਡੀਓ ਆ ਉਹ ਵੀ ਭਰਾ ਮੇਰੇ ਜਾ ਕੇ ਵੇਖ ਲਿਓ। ਤੇ ਬਾਈ ਹੋਰ ਕੋਈ ਗੱਲਬਾਤ ਜੀ?
ਬਸ ਜੀ ਧੰਨਵਾਦ ਪਹਿਲਾਂ ਤੁਹਾਡਾ ਉਰੇ ਆਉਣ ਤੋਂ ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਹੈ। ਬਾਕੀ ਚਲੋ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਚਲੋ ਹੈ ਨਾ ਅੱਗੇ ਰਿਸਪੌਂਸ ਮਿਲਦਾ।
ਧੰਨਵਾਦ ਜੀ।
ਪਹਿਲਾਂ ਤੁਹਾਡੀ ਵੀਡੀਓ ਪਹਿਲੀ ਵਾਰੀ ਕਰੀ ਹੈ ਅਤੇ ਵਧੀਆ ਲੱਗਿਆ, ਬਹੁਤ ਵਧੀਆ ਤੁਹਾਨੂੰ ਤੁਹਾਡੇ ਨਾਲ ਮਿਲ ਕੇ, ਅਤੇ ਅੱਗੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਮਿਲਦੇ ਰਵਾਂਗੇ।
ਜੀ, ਧੰਨਵਾਦ। ਜਰੂਰ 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 ਬਾਈ ਜਰੂਰ।
ਹਾਂਜੀ ਹਾਂਜੀ ਹਾਂਜੀ
ਮੈਂ ਤਾਂ ਨਾ ਆਪਾਂ ਨੂੰ ਭਰਾ ਦੱਸਣਗੇ ਬਾਈ, ਉਹ ਕਿਹਾ ਕਰਨਗੇ, ਉਹਨਾਂ ਸਾਨੂੰ ਵੀ WhatsApp ਕਰਦੇ ਆ ਬਾਈ ਹੁਣ ਫੇਰ ਜਾਓ ਯਾਰ, ਕਿੰਨਾ ਟਾਈਮ ਹੋ ਗਿਆ ਗਏ ਨਹੀਂ।
ਹਾਂਜੀ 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 ਹਾਂਜੀ
ਤੇ ਮੈਂ ਬਾਈ ਨੂੰ ਕਹਿੰਦਾ ਸੀਗਾ ਬਾਈ ਇੱਕ ਜਦੋਂ ਮੰਨ ਲਓ ਘੋੜੇ ਦੇ ਬੱਚੇ ਨਹੀਂ ਆਏ ਉਦੋਂ ਮੇਨ ਇਹ ਹੁੰਦਾ ਵੀ 4 ਮਹੀਨਿਆਂ ਬਾਅਦ ਵੀਡੀਓ ਪਵੇ।
ਹਾਂਜੀ।
ਬਾਕੀ ਭਾਈ ਕਿੱਦਾਂ ਲੱਗੇ ਨਗੀਨੇ ਸਾਨੂੰ ਵੀਡੀਓ ਦੱਸ ਦਿਓ, ਸ਼ੇਅਰ ਕਰ ਦਿਓ। ਤੇ ਬਹੁਤ ਹੀ ਜਲਦ ਇਦਾਂ ਦੇ ਨਗੀਨੇ ਹੀ ਲੈ ਕੇ ਤੇ ਇਦਾਂ ਦੇ ਹੀ ਭਰਾ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ sukhsandhu ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਵਰਿੰਦਰ ਬਾਈ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਬਾਈ, Thank you ਵੀਰੇ, thank you.
Okay ਸੱਜਣੋ, ਤੇ ਸੱਜਣੋ ਲੋਕੇਸ਼ਨ ਬਾਈ ਦੀ ਹੈਗੀ ਆ, ਜਦੋਂ ਤੁਸੀਂ ਮੇਨ ਇੰਟਰਨੈਸ਼ਨਲ ਜਿਹੜਾ ਹੈਗਾ ਨਾ ਏਅਰਪੋਰਟ, ਉਹ ਤੋਂ 1 ਕਿਲੋਮੀਟਰ ਪਹਿਲਾਂ ਹੈ ਬਾਈ ਦਾ ਫਾਰਮ। ਪਿੰਡ ਕਿਹੜਾ ਸੀ? ਮੈਂ ਪਿੰਡ ਭੁੱਲ ਜਾਂਦਾ।
ਬਾਕਰਪੁਰ ਜੀ। ਹਾਂਜੀ, ਨਡਿਆਲੀ ਜੀ, ਨਡਿਆਲੀ, ਨਡਿਆਲੀ।
ਬਾਕਰਪੁਰ ਨਹੀਂ, ਜਿੱਥੇ ਫਾਰਮ ਹੈ ਆਪਣਾ ਰਡਿਆਲੀ, ਨਡਿਆਲੀ ਪਿੰਡ ਹੈ ਸੱਜਣੋ ਬਾਈ ਦਾ, ਜਿਹੜਾ ਰਿਹਾਇਸ਼ ਹੈ ਬਾਈਆਂ ਦੀ ਤੇ ਵੀਰ ਹੋਣਾ ਦੀ ਰਿਹਾਇਸ਼ ਹੈਗੀ ਬਾਕਰਪੁਰ ਦੇ ਵਿੱਚ। ਤੇ ਬਾਕੀ ਰਡਿਆਲੀ ਆ ਜਿਹੜਾ, ਉੱਥੇ ਤੁਸੀਂ ਆਣ ਕੇ ਤੇ ਭਾਈ ਵੀਰ ਹੋਣਾ ਦੇ ਫਾਰਮ ਤੇ ਝਾਤ ਮਾਰ ਸਕਦੇ ਹੋ। ਤੇ ਵੀਡੀਓ ਸ਼ੇਅਰ ਕਰ ਦਿਓ। ਅਗਲੀ ਵੀਡੀਓ ਨਾਲ ਮਿਲਦੇ ਆ ਜੀ ਹੁਣ, ਧੰਨਵਾਦ।